ਇਸ ਭੋਰੇ ਵਿੱਚ ਬਹਿ ਕੇ ਭਗਤ ਜੀ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀਤੀ ਹੈ ਤੇ ਭਗਤ ਜੀ ਦੀਆਂ ਹੋਰ ਵੀ ਬਹੁਤ ਹੀ ਨਿਸ਼ਾਨੀਆਂ ਇਸ ਗੁਰਦੁਆਰਾ ਸਾਹਿਬ ਸਾਂਭ ਕੇ ਰੱਖੀਆਂ ਹੋਈਆਂ। ਆਓ ਤੁਹਾਨੂੰ ਵੀਡੀਓ ਵਿੱਚ ਦਰਸ਼ਨ ਕਰਾਉਂਦੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਵੀ ਨਹੀਂ ਦਰਸ਼ਨ ਕੀਤੇ ਹੋਣੇ। ਭਗਤ ਜੀ ਪਰਮਾਤਮਾ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਬੈਠੇ ਸਨ ਤੇ ਪਰਮਾਤਮਾ ਬੰਦੇ ਦਾ ਰੂਪ ਧਾਰਨ ਕਰਕੇ ਰਾਜੇ ਦੀ ਮੁੱਠੀ ਚਾਪੀ ਕਰਨ ਵਾਸਤੇ ਪਹੁੰਚ ਗਿਆ। ਕਿਵੇਂ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਦੀ ਲਾਜ ਰੱਖਦਾ, ਆਓ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਤੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਇਸ ਅਸਥਾਨ ਤੇ ਭਗਤ ਜੀ ਨੇ ਪਰਮਾਤਮਾ ਵਾਹਿਗੁਰੂ ਜੀ ਦੀ ਬਹੁਤ ਬੰਦਗੀ ਕੀਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਤੇ ਸੰਗਤ ਜੀ, ਚੰਗੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਆਓ ਵੀਡੀਓ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ Bhai Amarjit Singh Nawanshahr Wale YouTube ਅਤੇ Facebook page ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਤੇ ਆਪਾਂ ਹਰ ਰੋਜ਼ ਗੁਰੂ ਧਾਮਾਂ ਦੇ ਦਰਸ਼ਨ ਅਤੇ ਗੁਰਬਾਣੀ ਕਥਾ ਕੀਰਤਨ ਦੀਆਂ ਵੀਡੀਓ ਅਪਲੋਡ ਕਰਦੇ ਹਾਂ। ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਇਸ ਗੁਰਦੁਆਰੇ ਦਾ ਨਾਮ ਹੈ ਦੇਹਰਾ ਬਾਬਾ ਸੈਣ ਭਗਤ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ। ਉਹਨਾਂ ਪੰਦਰਾਂ ਭਗਤਾਂ ਵਿੱਚੋਂ ਭਗਤ ਹੋਏ ਹਨ ਭਗਤ ਸੈਣ ਜੀ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਹੁਤ ਹੀ ਬੰਦਗੀ ਕੀਤੀ ਆ। ਬਾਣੀ ਵਿੱਚ ਇੱਕ ਬਚਨ ਆਉਂਦਾ ਹੈ, ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਸ ਅਸਥਾਨ ਤੇ ਭਗਤ ਸੈਣ ਜੀਆਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀਤੀ ਆ। ਇਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਪਿੰਡ ਪ੍ਰਤਾਪਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿੱਚ ਸਥਿਤ ਹੈ। ਦੇਖੋ, ਅਕਾਲ ਪੁਰਖ ਵਾਹਿਗੁਰੂ ਜੀ ਦੇ ਭਗਤ ਜਿੱਥੇ ਆ ਕੇ ਬੈਠ ਕੇ ਉੱਥੇ ਅੱਜ ਲੋਕ ਨਮਸਕਾਰਾਂ ਕਰਦੇ ਆ। ਆਓ ਤੁਸੀਂ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਨਾਲ ਆਪਾਂ ਤੁਹਾਨੂੰ ਇੱਥੋਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਭਗਤ ਸੈਣ ਜੀਆਂ ਨੇ ਆਪਣੀ ਜ਼ਿੰਦਗੀ ਵਿੱਚ, ਆਪਣੇ ਜੀਵਨ ਵਿੱਚ ਬਹੁਤ ਹੀ ਯਾਤਰਾਵਾਂ ਕੀਤੀਆਂ। ਯਾਤਰਾ ਕਰਦੇ ਸਮੇਂ ਕੁਝ ਦਿਨ ਇਸ ਅਸਥਾਨ ਤੇ ਭਗਤ ਸੈਣ ਜੀ ਰਹੇ ਸਨ। ਇੱਥੇ ਸਤ ਸੰਗਤ ਹੁੰਦਾ ਸੀ ਤੇ ਭੁੱਲੇ ਭਟਕਿਆਂ ਨੂੰ ਭਗਤ ਸੈਣ ਜੀਆਂ ਨੇ ਗੁਰੂ ਦਾ ਉਪਦੇਸ਼ ਦੇ ਕੇ ਉਹਨਾਂ ਦਾ ਉਧਾਰ ਕੀਤਾ। ਭਗਤ ਜੀ ਦਾ ਜਨਮ ਤਾਂ ਪਿੰਡ ਸੋਹਲ ਠੱਠੀ, ਤਰਨਤਾਰਨ ਜ਼ਿਲ੍ਹੇ ਵਿੱਚ ਇਹ ਪਿੰਡ ਆ, ਉਸ ਸਥਾਨ ਤੇ ਹੁੰਦਾ ਆ, ਪਰ ਇਸ ਸਥਾਨ ਤੇ ਭਗਤ ਜੀ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀਤੀ ਆ। ਭਗਤ ਜੀ ਨਾਲ ਨਾਲ ਕਿਰਤ ਵੀ ਕਰਿਆ ਕਰਦੇ ਸਨ ਤੇ ਨਾਲ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਵੀ ਕਰਿਆ ਕਰਦੇ ਸਨ। ਇਤਿਹਾਸ ਵਿੱਚ ਲਿਖਿਆ ਮਿਲਦਾ ਆ, ਭਗਤ ਸੈਣ ਜੀਆਂ ਨੇ ਭਗਤ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ ਹੋਇਆ ਸੀ।
ਤੇ ਭਗਤ ਸੈਣ ਜੀ ਦਾ ਕਿਰਤ ਦਾ ਕੰਮ ਸੀਗਾ ਮੁੱਠੀ ਚਾਪੀ ਕਰਨੀ। ਜਿਵੇਂ ਗੁਰਬਾਣੀ ਵਿੱਚ ਲਿਖਿਆ ਸੈਣ ਨਾਈ ਬੁਤਕਾਰੀਆ। ਬੁਤਕਾਰੀਆ ਦੇ ਜਦੋਂ ਆਪਾਂ ਅਰਥ ਮਹਾਨ ਕੋਸ਼ ਵਿੱਚ ਵੇਖਦੇ ਹਾਂ, ਉਹ ਲਿਖਿਆ ਆ ਵੀ ਬਿਨਾਂ ਮਜ਼ਦੂਰੀ ਲਏ ਸੇਵਾ ਕਰਨੀ। ਭਗਤ ਜੀ ਨਾਈ ਬਰਾਦਰੀ ਤੋਂ ਬਿਲੋਂਗ ਕਰਦੇ ਆ ਤੇ ਭਗਤ ਜੀ ਦਾ ਕੰਮ ਸੀ ਰਾਜੇ ਦੀ ਸੇਵਾ ਕਰਨੀ। ਰਾਜੇ ਦੀਆਂ ਲੱਤਾਂ ਘੁੱਟਦੇ ਸਨ, ਸੇਵਾ ਕਰਦੇ ਸਨ ਤੇ ਰਾਜਾ ਖੁਸ਼ ਹੋ ਕੇ ਮਾਇਆ ਦੇ ਦਿੰਦਾ ਸੀ, ਜਿਸ ਮਾਇਆ ਦੇ ਨਾਲ ਭਗਤ ਜੀ ਦਾ ਗੁਜ਼ਾਰਾ ਚੱਲਦਾ ਸੀ। ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰਾ ਸਾਹਿਬ ਭਗਤ ਸੈਣ ਜੀ ਦੀ ਮੂਰਤੀ ਬਣਾਈ ਗਈ ਹੈ। ਸੰਗਤ ਜੀ, ਸਿੱਖੀ ਸਿਧਾਂਤਾਂ ਵਿੱਚ ਮੂਰਤੀ ਦੀ ਪੂਜਾ ਕਰਨੀ ਖੰਡਨ ਆ, ਪਰ ਫਿਰ ਵੀ ਸੰਗਤ ਦੀ ਭਾਵਨਾ ਹੈ, ਇਸ ਸਥਾਨ ਤੇ ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਵੀ ਪ੍ਰਕਾਸ਼ ਹੈ ਇਸ ਸਥਾਨ ਤੇ। ਗੁਰੂ ਸਾਹਿਬ ਦਾ ਪ੍ਰਕਾਸ਼ ਇੱਕ ਸਾਈਡ ਤੇ ਆ ਤੇ ਇਹ ਮੂਰਤੀ ਇੱਕ ਸਾਈਡ ਤੇ ਬਣਾਈ ਹੋਈ ਆ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੋਹਣਾ ਦਰਬਾਰ ਸਜਿਆ ਹੋਇਆ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੈ, ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਦਰਸ਼ਨ ਦੇ ਰਹੇ ਆ। ਭਗਤ ਜੀ ਹਰ ਰੋਜ਼ ਰਾਜੇ ਦੀ ਸੇਵਾ ਕਰਨ ਵਾਸਤੇ ਜਾਂਦੇ ਹੁੰਦੇ ਸੀਗੇ। ਭਗਤ ਜੀ ਦੇ ਜੀਵਨ ਵਿੱਚੋਂ ਇੱਕ ਬਹੁਤ ਸੋਹਣੀ ਸਾਖੀ ਮੈਂ ਤੁਹਾਡੇ ਨਾਲ ਸਾਂਝ ਪਾਵਾਂ, ਪਰਮਾਤਮਾ ਆਪਣੇ ਭਗਤਾਂ ਦੀ ਕਿਵੇਂ ਲਾਜ ਪਤ ਰੱਖਦਾ ਆ। ਕਹਿੰਦੇ ਇੱਕ ਦਿਨ ਭਗਤ ਸੈਣ ਜੀ ਦੇ ਘਰ ਸੰਤ ਮੰਡਲੀ ਆਈ ਹੋਈ ਸੀ, ਸਾਧੂ ਆਏ ਹੋਏ ਸਨ ਤੇ ਸੰਤਾਂ ਦੀ ਸੇਵਾ ਭਗਤ ਜੀ ਨੇ ਬਹੁਤ ਭਾਵਨਾ ਨਾਲ ਕੀਤੀ ਤੇ ਭਗਤਾਂ ਨੇ ਰਲ ਮਿਲ ਕੇ ਕੀਰਤਨ ਸ਼ੁਰੂ ਕਰ ਦਿੱਤਾ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਇੱਧਰ ਭਗਤ ਜੀ ਦਾ ਵੀ ਮਨ ਜੁੜ ਗਿਆ। ਅਸਲ ਵਿੱਚ ਭਗਤੀ ਉਹੀ ਹੈ ਜਿਹੜੀ ਭਗਤੀ ਵਿੱਚ ਮਨ ਜੁੜ ਜਾਏ। ਇੱਥੇ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ, ਜਦੋਂ ਅਸੀਂ ਵੀ ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਮਨ ਚਿੱਤ ਜੋੜ ਕੇ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਨੀ ਚਾਹੀਦੀ ਹੈ। ਭਗਤ ਸੈਣ ਜੀ ਦਾ ਮਨ ਕੀਰਤਨ ਵਿੱਚ ਰੁੱਝ ਗਿਆ। ਭਗਤ ਜੀ ਮਨ ਚਿੱਤ ਕਰਕੇ ਕੀਰਤਨ ਕਰ ਰਹੇ ਆ ਤੇ ਇੱਧਰ ਧਿਆਨ ਹੀ ਨਹੀਂ ਵੀ ਮੈਂ ਰਾਜੇ ਦੀ ਜਾ ਕੇ ਸੇਵਾ ਵੀ ਕਰਨੀ ਆ, ਰਾਜੇ ਦੀ ਮਲ੍ਹਮ ਪੱਟੀ ਕਰਨੀ ਆ, ਰਾਜੇ ਦੀਆਂ ਲੱਤਾਂ ਘੁੱਟਣੀਆਂ, ਸੇਵਾ ਕਰਨੀ ਆ, ਇਹ ਮਨ ਵਿੱਚ ਖਿਆਲ ਹੀ ਨਾ ਆਇਆ। ਸਾਰਾ ਦਿਨ ਕੀਰਤਨ ਹੁੰਦਾ ਰਿਹਾ। ਜਦੋਂ ਕੀਰਤਨ ਸਮਾਪਤ ਹੁੰਦਾ ਆ, ਭਗਤ ਜੀ ਨੂੰ ਯਾਦ ਆਉਂਦਾ ਵੀ ਮੈਂ ਤਾਂ ਰਾਜੇ ਦੀ ਸੇਵਾ ਕਰਨ ਵਾਸਤੇ ਜਾਣਾ ਸੀ। ਜਿਸ ਵੇਲੇ ਭਗਤ ਸੈਣ ਜੀ ਰਾਜੇ ਦੇ ਕੋਲ ਪਹੁੰਚਦੇ ਆ, ਰਾਜਾ ਭਗਤ ਸੈਣ ਜੀ ਨੂੰ ਵੇਖਦਾ ਤੇ ਬਹੁਤ ਖੁਸ਼ ਹੋ ਜਾਂਦਾ ਆ। ਭਗਤ ਜੀ ਦੇ ਮਨ ਵਿੱਚ ਡਰ ਹੁੰਦਾ ਵੀ ਮੈਂ ਸੇਵਾ ਕਰਨ ਨਹੀਂ ਆਇਆ, ਪਰ ਇੱਧਰ ਰਾਜਾ ਆਪਣੇ ਗਲੇ ਦਾ ਹਾਰ ਉਤਾਰ ਕੇ ਭਗਤ ਜੀ ਨੂੰ ਦਿੰਦਾ ਵੀ ਜਿਹੜੀ ਅੱਜ ਤੈਂ ਸੇਵਾ ਕੀਤੀ ਹੈ, ਇਹਦੇ ਨਾਲ ਦੀ ਸੇਵਾ ਤਾਂ ਕਦੇ ਕੀਤੀ ਹੀ ਨਹੀਂ। ਭਗਤ ਜੀ ਪੁੱਛਦੇ ਆ, ਰਾਜਨ ਕਿਉਂ ਮਜ਼ਾਕ ਕਰ ਰਹੇ ਹੋ, ਅੱਜ ਤਾਂ ਮੈਂ ਆਇਆ ਹੀ ਨਹੀਂ ਸੀ। ਤੇ ਰਾਜਾ ਕਹਿਣ ਲੱਗਾ, ਨਹੀਂ, ਅੱਜ ਤੂੰ ਮੇਰੀ ਬਹੁਤ ਵਧੀਆ ਢੰਗ ਨਾਲ ਸੇਵਾ ਕੀਤੀ ਆ। ਤੇ ਭਗਤ ਜੀ ਨੂੰ ਫਿਰ ਪਤਾ ਲੱਗਦਾ ਵੀ ਜੇ ਮੈਂ ਪ੍ਰਮਾਤਮਾ ਦੀ ਕੀਰਤੀ ਕਰ ਰਿਹਾ ਸੀ, ਪ੍ਰਮਾਤਮਾ ਵਾਹਿਗੁਰੂ ਆਪ ਮੇਰਾ ਰੂਪ ਧਾਰਨ ਕਰਕੇ ਰਾਜੇ ਦੀ ਮੁੱਠੀ ਚਾਪੀ ਕਰਨ ਵਾਸਤੇ, ਰਾਜੇ ਦੀ ਸੇਵਾ ਕਰਨ ਵਾਸਤੇ ਪਹੁੰਚ ਗਿਆ। ਜੇ ਅਸੀਂ ਮਨੋਂ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਦੇ ਹਾਂ ਤੇ ਪ੍ਰਮਾਤਮਾ ਸਾਡੇ ਕਾਰਜ ਆਪੇ ਕਰਦਾ ਆ ਜੀ। ਕਿਤੇ ਪ੍ਰਮਾਤਮਾ ਦੇ ਬਣ ਕੇ ਵੇਖੀਏ, ਜਿਵੇਂ ਸੈਣ ਭਗਤ ਜੀ ਦੀ ਜਗ੍ਹਾ ਪ੍ਰਮਾਤਮਾ ਨੇ ਖੁਦ ਰਾਜੇ ਦੀ ਸੇਵਾ ਕੀਤੀ ਹੈ ਤੇ ਸਾਡੇ ਕਾਰਜ ਵੀ ਪ੍ਰਮਾਤਮਾ ਆਪੇ ਸਵਾਰੇਗਾ, ਸਾਡੇ ਦੁੱਖ ਤਕਲੀਫ ਵੀ ਪ੍ਰਮਾਤਮਾ ਆਪੇ ਦੂਰ ਕਰ ਦੇਗਾ। ਜਿਸ ਦਿਨ ਭਗਤ ਜੀ ਦੀ ਜਗ੍ਹਾ ਪ੍ਰਮਾਤਮਾ ਨੇ ਸੇਵਾ ਕੀਤੀ, ਭਗਤ ਜੀ ਨੂੰ ਪਤਾ ਲੱਗਾ ਤੇ ਭਗਤ ਸੈਣ ਜੀ ਨੇ ਉਸੇ ਦਿਨ ਹੀ ਰਾਜੇ ਦੀ ਸੇਵਾ ਕਰਨੀ ਛੱਡ ਦਿੱਤੀ ਤੇ ਪ੍ਰਮਾਤਮਾ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਦਿਨ ਰਾਤ ਜੁੜ ਗਏ। ਆ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਭਗਤ ਸੈਣ ਜੀ ਦਾ ਭੋਰਾ ਸਾਹਿਬ ਹੈ। ਇਸ ਜਗ੍ਹਾ ਤੇ ਬਹਿ ਕੇ ਭਗਤ ਜੀ ਨੇ ਬੰਦਗੀ ਕੀਤੀ ਆ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਉਹ ਭੋਰਾ ਸਾਹਿਬ ਦੇ। ਤੇ ਸੰਗਤ ਜੀ ਵੇਖੋ, ਨਾਨਕਸ਼ਾਹੀ ਇੱਟ ਲੱਗੀ ਹੋਈ ਆ। ਪ੍ਰਬੰਧਕਾਂ ਦੀ ਇੱਥੇ ਬਹੁਤ ਹੀ ਅਸੀਂ ਸ਼ਲਾਘਾ ਕਰਦੇ ਹਾਂ, ਬਹੁਤ ਹੀ ਪ੍ਰਬੰਧਕਾਂ ਨੂੰ ਸ਼ਾਬਾਸ਼ ਹੈ। ਕਿਉਂ? ਕਿਉਂਕਿ ਉਹਨਾਂ ਨੇ ਪੁਰਾਤਨ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ। ਦੇਖੋ, ਨਾਨਕਸ਼ਾਹੀ ਇੱਟ ਲੱਗੀ ਆ, ਭੋਰਾ ਸਾਹਿਬ ਬਣਾ ਦਿੱਤਾ, ਬਹੁਤ ਵਧੀਆ ਢੰਗ ਦੇ ਨਾਲ ਸੰਭਾਲ ਕੀਤੀ ਹੋਈ ਆ। ਇਸ ਤਰੀਕੇ ਦੇ ਨਾਲ ਸਾਨੂੰ ਪੁਰਾਤਨ ਇਮਾਰਤਾਂ ਨੂੰ ਸਾਂਭਣਾ ਚਾਹੀਦਾ। ਜਦੋਂ ਭਗਤਾਂ ਦੀਆਂ ਜਾਂ ਗੁਰੂ ਸਾਹਿਬਾਂ ਦੀਆਂ ਉਹ ਪੁਰਾਤਨ ਨਿਸ਼ਾਨੀਆਂ ਦੇ ਆਪਾਂ ਦਰਸ਼ਨ ਕਰਦੇ ਹਾਂ ਤਾਂ ਮਨ ਖੁਸ਼ ਹੋ ਜਾਂਦਾ ਆ। ਇਸ ਸਥਾਨ ਤੇ ਆ ਕੇ ਵੀ ਸਾਡਾ ਮਨ ਖੁਸ਼ ਹੋ ਗਿਆ, ਬਹੁਤ ਚੰਗੀ ਗੱਲ ਆ। ਤੇ ਭਗਤ ਜੀ ਦੀ ਯਾਦ ਵਿੱਚ ਇਹ ਸਰੋਵਰ ਬਣਿਆ। ਦੱਸਦੇ ਆ ਵੀ ਪੁਰਾਤਨ ਇੱਥੇ ਛੋਟਾ ਜਿਹਾ ਛੱਪੜ ਹੁੰਦਾ ਸੀ ਭਗਤ ਜੀ ਦੇ ਸਮੇਂ ਦਾ ਹੀ, ਤੇ ਹੁਣ ਉਹ ਛੱਪੜ ਨੂੰ ਸਰੋਵਰ ਦਾ ਰੂਪ ਦੇ ਦਿੱਤਾ ਆ। ਭਗਤ ਜੀ ਦੀ ਯਾਦ ਵਿੱਚ ਇੱਥੇ ਸੰਗਤ ਜੀ ਭੋਰਾ ਸਾਹਿਬ ਆ ਤੇ ਭਗਤ ਜੀ ਦੇ ਹੱਥਾਂ ਦਾ ਲਾਇਆ ਹੋਇਆ ਜੋ ਖੂਹ ਆ, ਉਹਦੇ ਵੀ ਤੁਸੀਂ ਦਰਸ਼ਨ ਕੀਤੇ ਆ। ਉਸੇ ਹੀ ਖੂਹ ਤੋਂ ਭਗਤ ਜੀ ਜਲ ਛਕਦੇ ਹੁੰਦੇ ਸੀ ਤੇ ਇਸ਼ਨਾਨ ਪਾਣੀ ਕਰਦੇ ਹੁੰਦੇ ਸੀ। ਸੋ ਇਹ ਸੀ ਅੱਜ ਦਾ ਬਲੌਗ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਜਲਦ ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਆਓ ਪਿਆਰ ਦੇ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।